ਆ ਜਾ ਮੇਰਾ ਪੁੱਤ, ਉਹ ਮੇਰਾ ਪੁੱਤ ਰੂਸੀ ਕਿਵੇਂ ਆ? ਆ ਜਾ, ਆ ਲੈ, ਆ ਲੈ ਕੇਲਾ ਖਾ ਲੈ। ਆ ਜਾ ਮੇਰੇ ਪੁੱਤ ਦਾ ਹੁਣ ਬਿਸਕੁਟਾਂ ਦਾ ਤੇ ਕੇਲਿਆਂ ਦਾ ਟਾਈਮ ਹੋ ਗਿਆ। ਭੁੱਖੀ ਲੱਗੀ ਪਈ ਆ ਮੇਰੇ ਪੁੱਤ ਨੂੰ, ਭੁੱਖਾਂ ਲੱਗੀਆਂ ਪਈਆਂ। ਆ ਜਾ ਮੇਰਾ ਪੁੱਤ, ਆ ਲੈ, ਆ ਜਾ ਮੇਰਾ ਪੁੱਤ, ਆ ਲੈ ਖਾ ਲੈ ਬਿਸਕੁਟ, ਅਕੇਲੇ ਖਾ ਲਾ ਮੇਰਾ ਪੁੱਤ, ਕੇਲਾ ਖਾਊਗਾ ਹੁਣ। ਤੜਕੇ ਮੇਰੇ ਪੁੱਤ ਨੇ ਚੂਰੀ ਖਾਧੀ ਸੀ। ਆ ਲੈ ਖਾ ਲੈ, ਖਾ ਲੈ ਪੁੱਤ, ਖਾ ਲੈ। ਆ ਵੇ ਇੱਥੇ ਆ, ਇੱਥੇ ਆ, ਇੱਥੇ ਆ ਜਾ ਮੇਰੇ ਕੋਲ, ਉੱਪਰ ਆ ਜਾ, ਇੱਥੇ ਆ ਜਾ ਮੇਰਾ ਪੁੱਤ। ਮੇਰਾ ਪੁੱਤ ਪਨੀਰ ਦਾ ਟਾਈਮ ਵੀ ਹੋ ਜਾਣਾ ਆਪਣਾ, ਪਨੀਰ ਖਵਾਵਾਂਗੇ ਫਿਰ ਤੈਨੂੰ ਪੁੱਤ। ਮੇਰੇ ਪੁੱਤ, ਮੇਰੇ ਪੁੱਤ ਭੁੱਖਾਂ ਲੱਗੀਆਂ ਪਈਆਂ। ਬਿਸਕੁਟ ਵੀ ਖਾਣਾ ਮੇਰੇ ਪੁੱਤ ਨੇ, ਹਨਾ? ਆ ਲੈ ਕੇਲਾ ਖਾ ਲਾ ਮੇਰਾ ਪੁੱਤ, ਖਾ ਲੈ, ਖਾ ਲਾ ਮੇਰਾ ਪੁੱਤ। ਆ ਜਾ ਮੇਰਾ ਪੁੱਤ, ਆ ਜਾ। ਆਏ ਮੇਰੇ ਪੁੱਤ ਨੂੰ ਤਾਂ ਬਾਹਲੀਆਂ ਭੁੱਖਾਂ ਲੱਗੀਆਂ ਪਈਆਂ, ਬਾਹਲੀਆਂ ਭੁੱਖਾਂ ਲੱਗੀਆਂ ਪਈਆਂ। ਸਾਰਾ ਕੇਲਾ ਹੀ ਖਾ ਗਿਆ ਮੇਰਾ ਪੁੱਤ। ਤੜਕੇ ਮੇਰੇ ਪੁੱਤ ਨੇ ਕਿਲੋ ਦੁੱਧ ਪੀਤਾ ਸੀ। ਹੈ ਪੁੱਤ, ਕਿਲੋ ਦੁੱਧ ਪੀਤਾ ਮੇਰਾ ਪੁੱਤ। ਮੇਰੇ ਪੁੱਤ ਨੇ ਕਿੰਨਾ ਦੁੱਧ ਪੀਤਾ ਸੀ? ਦੁੱਧ ਕਿੰਨਾ ਪੀਣਾ? ਬਿਸਕੁਟ ਕਿੰਨੇ ਖਾਣੇ ਆ? ਆ ਜਾ ਮੇਰਾ ਪੁੱਤ, ਇੱਥੇ ਆ। ਹਾਂ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਇੱਥੇ ਆ ਜਾ, ਇੱਥੇ ਆ ਜਾ ਮੇਰਾ ਪੁੱਤ, ਇੱਥੇ ਆ ਜਾ। ਬਾਹਲਾ ਮਿੱਠਾ ਪੁੱਤ ਹੈ ਮੇਰਾ। ਆ ਲੈ ਬਿਸਕੁਟ ਖਾ, ਆ ਲੈ ਮੇਰਾ ਪੁੱਤ ਬਿਸਕੁਟ ਖਾ ਲਾ। ਹਾਂ ਮੇਰਾ ਪੁੱਤ ਬਾਹਲਾ ਮਿੱਠਾ ਪੁੱਤ ਹੈ ਮੇਰਾ। ਹਾਂ ਬਾਹਲੀ ਭੁੱਖਾਂ ਲੱਗੀਆਂ ਪਈਆਂ ਮੇਰੇ ਪੁੱਤ ਨੂੰ, ਬਾਹਲੀਆਂ ਭੁੱਖਾਂ ਮੇਰੇ ਪੁੱਤ। ਆਪਾਂ ਨਾ ਹੁਣ ਫਿਰ ਪਨੀਰ ਵੀ ਖਾਵਾਂਗੇ, ਪਨੀਰ ਵੀ ਲਿਆਂਦਾ। ਮੇਰਾ ਪੁੱਤ ਕਿੰਨਾ ਦੁੱਧ ਪੀ ਗਿਆ ਸੀ ਕੱਲ੍ਹ, ਕਿੰਨਾ ਦੁੱਧ ਪੀ ਗਿਆ ਸੀ ਆਪਾਂ ਪੁੱਤ। ਹਾਂ ਮੇਰਾ ਬਾਹਲਾ ਮਿੱਠਾ ਪੁੱਤ ਆ, ਇਹ ਤਾਂ ਮੇਰਾ ਬਾਹਲਾ ਚੰਗਾ ਪੁੱਤ ਆ। ਆਏ ਆਏ ਪੁੱਤ, ਬਿਸਕੁਟ ਖਾ ਲਾ, ਆ ਲੈ, ਖਾ ਲਾ। ਬਸ ਸਾਰੇ ਬਿਸਕੁਟ ਖਾ ਲੈਣੇ ਆ। ਹਾਂ ਹਾਂ ਮੇਰਾ ਮੋਤੀ ਬਾਹਲਾ ਮਿੱਠੀ ਮੁੱਤੀ ਹੈ, ਬਾਹਲਾ ਮਿੱਠਾ ਪੁੱਤ ਆ ਮੇਰਾ। ਹਾਂ ਬਾਹਲੀਆਂ ਭੁੱਖਾਂ ਲੱਗੀਆਂ ਸੀ, ਹੁਣ ਠੀਕ ਆ ਪੁੱਤ, ਇੰਨਾ ਬਹੁਤ ਹੈ ਹਨਾ। ਆ ਲੈ ਆਪਾਂ ਹੋਰ ਖਾ ਲਾ ਫਿਰ, ਸਾਰੇ ਬਿਸਕੁਟ ਖਾ ਲਾ, ਲੈ ਸਾਰੇ ਖਾ। ਹਾਂ ਮੇਰਾ ਪੁੱਤ ਕੇਲਾ ਖਾਊਗਾ, ਨਾਲੇ ਮੇਰਾ ਪੁੱਤ ਪਨੀਰ ਖਾਊਗਾ ਅੱਜ। ਹਾਂ ਬਈ ਪਨੀਰ ਵੀ ਖਾਊਗਾ।
ਬਾਈ ਰਾਜੂ ਘਰੇ ਹੀ ਆ?
ਹਾਂ ਬਈ ਸੁੱਖੀ ਕਿਵੇਂ ਆ? ਆ ਜਾ ਬਾਈ ਲੰਘਿਆ। ਹੋਰ ਕੀ ਹਾਲ ਆ?
ਵਧੀਆ ਬਾਈ, ਠੀਕ ਠਾਕ। ਹੋਰ?
ਹਾਂ ਹਾਂ ਠੀਕ ਆ ਬਾਈ, ਠੀਕ ਆ। ਉਹ ਕੁਰਸੀ ਚੱਕ।
ਹੋਰ ਪੁੱਤਰ, ਇਹਨੂੰ ਸਾਰਾ ਦਿਨ ਗੇਮਾਂ ਹੀ ਖੜਾਈ ਜਾਇਆ ਕਰ।
ਓਏ ਮੇਰਾ ਮੱਤਾ, ਇਹ ਮੇਰਾ ਪੁੱਤ ਗੇਮ ਹੀ ਖੇਡਦਾ। ਆਹ ਕੁਰਸੀ ਨੇੜੇ ਕਰ ਲਾ। ਹੋਰ ਹੋਰ ਠੀਕ ਆ ਘਰੇ ਆਪਣੇ?
ਲੈ ਹੋਰ ਇਹਨੂੰ ਕਿੱਧਰ ਤੂੰ ਬੁੱਕਲ ਚ ਵਾੜੀ ਬੈਠਾ ਭਰਾਵਾ, ਹੁਣਾ ਵੱਢ ਵੁੱਢ ਲਵੇ ਇਹ।
ਉਹ ਨਹੀਂ ਵੜਦਾ, ਇਹ ਤਾਂ ਮੇਰਾ ਮੱਤ ਆ। ਇਹ ਤਾਂ ਨਾ ਇਹਨੂੰ ਤਾਂ ਹੁਣ ਉਹ ਮੈਂ ਆਪਦੇ ਪੁੱਤ ਵਾਸਤੇ ਲਿਆਂਦਾ, ਇਹ ਤੀਹ ਹਜ਼ਾਰ ਦਾ ਲੈ ਕੇ ਆਂਦਾ ਇਹ।
ਪੁੱਤ ਤੇਰਾ ਪੁੱਤ ਮੇਰਾ ਤਾਂ ਨਹੀਂ। ਉਹ ਤਾਂ ਖੇਡਦਾ ਦੀਂਦਾ ਨਹੀਂ, ਉਹ ਤਾਂ ਮੋਬਾਈਲ ਤੇ ਲੱਗਿਆ ਪਿਆ।
ਇਹਨੂੰ ਫਿਰ ਭੁੱਖੀ ਲੱਗੀ ਪਈ ਹੈ ਨਾ, ਇਹਨੂੰ ਮੈਂ ਕੇਲਾ ਖਵਾਉਣਾ ਹੁਣ, ਇਹਨੂੰ ਮੈਂ ਹੁਣ ਪਨੀਰ ਖਵਾਉਣਾ। ਹੋਰ ਇਹਨੂੰ ਤਾਂ ਮੈਂ ਨਾ ਐ ਰਜਾ ਕੇ ਰੱਖੀਦਾ ਫੁੱਲ। ਹਾਂ ਮੇਰਾ ਪੁੱਤ ਨੂੰ ਹੁਣ ਮੇਰੇ ਪੁੱਤ ਨੂੰ ਕੇਲਾ ਖਵਾਉਣੇ ਆਪਾਂ। ਆਏ ਮੇਰਾ ਪੁੱਤ ਕੇਲਾ ਖਾਊਗਾ। ਆਏ ਆਏ ਖਾ ਲਾ, ਆਏ ਹਾਂ, ਮੇਰਾ ਮੁੱਤ ਕੇਲਾ ਖਾਂਦਾ ਹੁਣ। ਹੋਰ ਫਿਰ ਠੀਕ ਆ?
ਬਲਾ ਚੰਗੀਆਂ ਚੀਜ਼ਾਂ, ਹੋਰ ਬਲਾ ਚੰਗੀਆਂ ਚੀਜ਼ਾਂ ਤੇ ਗਜਾ ਰੱਖੀ ਆ ਇਹ।
ਇਹ ਤਾਂ ਇਹਨੂੰ ਪਨੀਰ ਲਿਆ ਕੇ ਖਵਾਈਦਾ, ਕੇਲਾ ਹੀ ਖਵਾਈਦੇ ਇਹਨੂੰ ਪੂਰਾ ਯਾਰ।
ਅੱਛਾ। ਠੀਕ ਆ।
ਇਹਨੂੰ ਤਾਂ ਮੇਰਾ ਪੁੱਤਾਂ ਵਾਂਗੂ ਪਾਲੀ ਪਾਲਿਆ ਵਾ ਮੇਰਾ ਇਹ। ਇਹ ਮੇਰਾ ਵੱਡਾ ਪੁੱਤ ਆ, ਇਹ ਮੇਰਾ ਛੋਟਾ ਪੁੱਤ ਆ।
ਅੱਛਾ, ਤੇ ਜਿਹੜਾ ਬਾਹਰ ਪਿਆ ਮੰਜੇ ਤੇ ਉਹ
ਹਾਂ ਪੁੱਤ, ਕੌਣ ਆ?
ਉਹ ਤਾਇਆ?
ਉਹ ਯਾਰ ਉਹਨੂੰ ਛੱਡ ਪਰੇ ਯਾਰ, ਤੂੰ ਗੱਲ ਦੱਸ ਕੀ ਕੰਮ ਕੀ ਐ?
ਉਹ ਯਾਰ ਉਹਨੇ ਮੈਨੂੰ ਬੁਲਾ ਕੇ ਕਿਹਾ ਸੀ ਵੀ ਉਹ ਮੈਨੂੰ ਰੋਟੀ ਨਹੀਂ ਪੁੱਛਦੇ, ਉਹ ਨਹੀਂ ਪੁੱਛਦੇ ਆ।
ਹਾਂ,
ਯਾਰ ਕੁੱਤਾ, ਕੁੱਤਿਆਂ ਨੂੰ ਕੁੱਤੇ ਵਾਲੇ ਥਾਂ ਰੱਖੋ।
ਉਹ ਰੋਟੀ ਉਹਨੂੰ ਦੇ ਦਿਆਂਗੇ ਯਾਰ, ਰੋਟੀ ਹੁਣ ਉਹ ਕੰਮ ਨਿਬੜੂਗਾ ਉਹਦਾ ਤਾਂ ਫੇਰ ਹੀ ਦੇਵਾਂਗੇ ਰੋਟੀ। ਮੇਰਾ
ਕੰਮ ਹੀ ਯਾਰ ਤੂੰ ਆਹ ਬੜਾ ਜ਼ਰੂਰੀ ਕੰਮ ਕਰਦੇ ਆ, ਕੁੱਤਿਆਂ ਨੂੰ ਕੁੱਤਿਆਂ ਵਾਲੇ ਥਾਂ ਰੱਖਣਾ ਚਾਹੀਦਾ। ਮੰਨਿਆ ਤੇਰਾ ਪੁੱਤ ਆ ਹੈਗਾ ਤੇਰਾ ਪੁੱਤ, ਪਰ ਕੁੱਤਿਆਂ ਨੂੰ ਨਾ।
ਆ ਆ ਆ ਮੈਂ ਓਏ ਓਏ ਤੂੰ ਕੁੱਤਾ ਨਾ ਕਹੇ ਯਾਰ, ਇਹ ਕੰਮ ਨਾ ਕਹੇ। ਇਹ ਐਉਂ ਪਿਓਰ ਪਨੀਰ ਖਾਂਦਾ ਇਹ, ਤਿੰਨ ਕਿਲੋ ਦੁੱਧ ਇਹਦਾ, ਪਾਈਆ ਪਨੀਰ, ਅੱਧੀ ਦਰਜਨ ਕੇਲਿਆਂ ਦੀ ਇਹ ਖਾ ਜਾਂਦਾ ਦਿਹਾੜੀ 'ਚ।
ਅੱਛਾ। ਠੀਕ ਆ। ਠੀਕ ਆ। ਅੱਛਾ।
ਇਹ ਇਹ ਮੇਰਾ ਪੁੱਤ, ਇਹ ਇਹ ਮੇਰਾ ਪੁੱਤ ਆ।
ਯਾਰ ਤੁਸੀਂ ਨਾ ਯਾਰ ਦੁਨੀਆ ਕਿੱਧਰ ਨੂੰ ਜਾ ਰਹੀ ਹੈ ਯਾਰ। ਜਿਹੜਾ ਪੁੱਤ ਹੈਗਾ ਤੇਰਾ ਪੁੱਤ ਆ ਬੈਠਾ, ਇਹ ਗੱਲ ਮੰਨਿਆ ਯਾਰ। ਆਹ ਕੁੱਤਾ ਯਾਰ, ਕੁੱਤੇ ਨੂੰ ਨਾ, ਕੁੱਤੇ ਨੂੰ ਕੁੱਤੇ ਵਾਲੇ ਥਾਂ ਰੱਖਣਾ ਚਾਹੀਦਾ ਬਾਈ ਯਾਰ।
ਉਹ ਯਾਰ ਕੁੱਤੇ ਵਾਲੇ ਦੇ ਉਹ ਗੱਲ ਨਹੀਂ ਯਾਰ, ਤੂੰ ਕੁੱਤਾ ਨਾ ਕਹੇ ਇਹਨੂੰ ਯਾਰ, ਇਹ ਤਾਂ ਪੁੱਤਾਂ ਵਾਂਗੂ ਪਾਲਿਆ।
ਯਾਰ ਕੁੱਤੇ ਨੂੰ ਕੁੱਤਾ ਹੀ ਕਵਾਂਗੇ, ਕੁੱਤਿਆਂ ਦੇ ਕੰਮ ਵੀ ਕੁੱਤਿਆਂ ਵਾਲੇ ਆ।
ਇਹ ਮੈਂ ਇਹ ਤਾਂ ਮੈਂ ਦੇਣਾ, ਮੈਂ ਤੀਹ ਹਜ਼ਾਰ ਦਾ ਲੈ ਕੇ ਆਂਦਾ ਬਾਈ।
ਹੂੰ। ਉਹਦਾ ਚੱਲ ਮੰਨਿਆ ਵੀ ਕਿੱਧਰ ਨੂੰ ਵੇਖ ਯਾਰ ਦੁਨੀਆ ਜਾ ਰਹੀ ਹੈ, ਤੀਹ ਤੀਹ ਹਜ਼ਾਰ ਤੇ ਉਹ ਵਿਚਾਰਾ ਰੋਟੀ ਨੂੰ ਵਿਲਕੀ ਜਾਂਦਾ।
ਉਹ ਯਾਰ ਉਹਨੂੰ
ਉਹ ਮੈਨੂੰ ਪਤਾ ਕੀ ਕਹਿੰਦਾ, ਮੈਨੂੰ ਆਏ ਨੂੰ ਕਹਿੰਦਾ ਬਹਿ ਜਾ ਤੈਨੂੰ ਗੱਲ ਦੱਸਾਂ, ਕਹਿੰਦਾ ਮੇਰੇ ਢਿੱਡ 'ਚ ਵਲੇਟ ਪਈ ਜਾਂਦੇ ਆ, ਮੈਨੂੰ ਰੋਟੀ ਨਹੀਂ ਮਿਲਦੀ ਟਾਈਮ ਨਾਲ, ਕਹਿੰਦਾ ਬਾਰਾਂ ਵਜੇ ਪਏ ਆ, ਸਿਖਰ ਦੁਪਹਿਰਾ ਹੋਇਆ ਪਿਆ।
ਉਹ ਯਾਰ ਉਹ ਯਾਰ ਹੁਣ ਉਹ ਕੰਮ ਨਿਬੇੜੂਗੀ ਤਾਂ ਫੇਰ ਹੀ ਦੇਵਾਂਗੇ, ਉਹਦੀ ਤਾਂ ਵਿਚਾਰੀ ਦੀ ਢੂਈ ਦੁਖੀ ਜਾਂਦੀ ਹੈ। ਉਹੀ ਗੱਲ ਤੇਰੀ ਯਾਰ, ਉਹਨੂੰ ਤਾਂ ਯਾਰ ਹੁਣ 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 ਰੋਟੀ ਦੇ ਦਿੰਦੇ ਆ ਤੇ ਅੱਧੇ ਘੰਟੇ ਨੂੰ ਫੇਰ ਕਹੂਗਾ, ਉਹਦਾ ਉਹ ਅੱਧੇ ਘੰਟੇ ਨੂੰ ਫੇਰ ਭੌਂਕਣ ਲੱਗ ਜਾਣਾ।
ਤੈਨੂੰ ਦਿਨ 'ਚ ਕਿੰਨੇ ਵਾਰੀ ਦੇਣਾ? ਐਨੂੰ ਦਿਨ 'ਚ ਕਿੰਨੇ ਵਾਰੀ ਦੇਣਾ?
ਉਹ ਯਾਰ ਤੂੰ ਨਾ ਯਾਰ ਕੰਮ ਦੀ ਗੱਲ ਕਰ।
ਮੈਂ ਕੰਮ ਤਾਂ ਚੰਗੇ ਆਇਆ ਸੀ ਉਹ, ਪਰ ਤੇਰੇ ਪਿਓ ਨੂੰ ਵੇਖ ਕੇ ਨਾ ਮੇਰਾ ਮੂਡ ਖਰਾਬ ਹੋ ਗਿਆ ਯਾਰ ਪਏ ਤੇ।
ਆ ਮੇਰਾ ਮੱਤ ਆ ਜਾ ਮੈਂ। ਉਹ ਯਾਰ ਮੂਡ ਯਾਰ ਜਦੋਂ ਨਾ ਬੰਦਾ ਬਜ਼ੁਰਗ ਹੋ ਜਾਂਦਾ, ਵੱਡਾ ਹੋ ਜਾਂਦਾ, ਉਹ ਉਦੋਂ ਜਵਾਕਾਂ ਵਰਗਾ ਬਣ ਜਾਂਦਾ, ਉਦੋਂ ਦਿਮਾਗ ਖਰਾਬ ਹੋ ਜਾਂਦਾ।
ਬਾਈ ਰਾਜੂ ਤੂੰ ਵੀ ਉਸ ਅਵਸਥਾ 'ਚ ਜਾਣਾ, ਮਾੜਾ ਜਿਹਾ ਗੌਰ ਰੱਖ।
ਉਹ ਨਹੀਂ,
ਇਹਨੇ ਤੇਰੇ ਨਾਲ ਨਹੀਂ ਤੈਨੂੰ ਪਾਲਿਆ ਕਿਹਨੇ?
ਉਹ ਯਾਰ ਤੂੰ ਕੰਮ ਦੀ ਗੱਲ ਕਰ ਯਾਰ,
ਤੇ ਯਾਰ ਕੰਮ ਹੁਣ ਮੈਂ ਤੇਰੇ ਨਾਲ ਕੀ ਕੰਮ ਦੀ ਗੱਲ ਕਰਾਂ ਯਾਰ, ਦਿਮਾਗ ਖਰਾਬ, ਮੂਡ ਖਰਾਬ ਕਰਤਾ ਯਾਰ ਤੂੰ।
ਇਹੋ ਜਿਹੀਆਂ ਗੱਲਾਂ ਨਾ ਕਰ। ਉਹਨੂੰ ਤਾਂ ਹੁਣ ਰੋਟੀ ਦੇ ਦੇ ਤੇ ਫੇਰ ਭੌਂਕਣ ਲੱਗ ਜੂਗਾ, ਬਿੰਦੇ ਬਿੰਦੇ ਆਵਾਜ਼ਾਂ ਦੇਣ ਲੱਗ ਜਾਂਦਾ ਉਹ ਯਾਰ।
ਅੱਛਾ ਉਹ ਭੌਂਕਦਾ ਇਹ ਬੋਲਦੀ ਆ, ਉਹ ਭੌਂਕਦੇ ਤਾਂ ਕੁੱਤੇ ਆ ਕਮਲਿਆ, ਮਾਂ ਪਿਓ ਨਹੀਂ ਕਦੇ ਭੌਂਕਦਾ ਹੁੰਦਾ। ਮਾਂ ਪਿਓ ਨੂੰ ਭੌਂਕਣਾ ਸ਼ਬਦ ਇਹ ਅਪ ਅਪਸ਼ਬਦ ਆ ਇਹ।
ਉਹਦਾ ਮੈਂ ਨਾ ਮੋਟਰ ਚੱਲੀ ਜਾਂਦੀ ਹੈ ਤੇ ਭਈਏ ਕਹਿਣ ਜਾਣਾ।
ਯਾਰ ਬਈ ਇਹ ਮੈਂ ਤਾਂ ਕੰਮ ਬਹੁਤ ਜ਼ਰੂਰੀ ਆਇਆ ਸੀ, ਪਰ ਮੂਡ ਖਰਾਬ ਹੋ ਗਿਆ ਯਾਰ। ਉਹ ਵਿਚਾਰਾ ਨਾ, ਉਹਦੀ ਇੱਕ ਤਾਂ ਢੂਈ ਦੀ ਪ੍ਰੋਬਲਮ ਆ ਹਨਾ, ਉਹਦੇ ਊਂ ਨਾ ਲਾਗੇ ਲੱਗ ਜਾਣ ਵਿਚਾਰੇ ਦੇ ਪਏ ਦੇ, ਉੱਠਣ ਬੈਠਣ ਵਾਲਾ ਹੈ ਨੀ ਗਾ ਉਹ, ਤੇ ਉਹਨੂੰ ਰੋਟੀ ਪਾਣੀ ਟਾਈਮ ਨਾਲ ਦੇ ਦੇ, ਉਹਦੇ ਚ ਭੋਰਾ ਜਾਨ ਪਵੇ।
ਉਹ ਉਹਦੀ ਉਹਦੀ ਤਾਂ ਯਾਰ ਭੁੱਖ ਵਸੀ ਹੋਈ ਹੈ, ਉਹਨੂੰ ਤਾਂ ਜਿੰਨੀ ਮਰਜ਼ੀ ਖਵਾ ਦੇ ਯਾਰ ਉਹ ਤਾਂ।
ਜਾ ਵਾਹ ਵਾਹ ਬੱਲੇ ਉਹ ਤੇਰੇ, ਉਹਨੂੰ ਭੁੱਖ ਵਸੀ ਪਈ ਆ ਤੇ ਇਹਨੂੰ ਇਹਨੂੰ ਭੁੱਖ ਮਰੀ ਪਈ ਆ, ਇਹਨੂੰ ਜਿਹੜਾ ਇੰਨਾ ਕੁਛ ਪਾਈ ਇਹਨਾਂ ਨੂੰ।
ਉਹ ਯਾਰ ਤੂੰ ਤੂੰ ਯਾਰ ਜਿਹੜੀ ਕੰਮ ਦੀ ਗੱਲ ਕਰਨ ਆਇਆ ਨਾ ਉਹ ਦੱਸ ਮੈਨੂੰ, ਬਾਹਲੀਆਂ ਬਾਹਲਾ ਗਿਆਨ ਨਾ
ਓ ਯਾਰ ਮੈਂ ਨਾ ਕੰਮ ਬਹੁਤ ਵਧੀਆ ਕੰਮ ਦੀ ਗੱਲ ਕਰਨ ਆਇਆ ਸੀ, ਪਰ ਯਾਰ ਤੂੰ ਛੱਡ ਯਾਰ, ਮੇਰਾ ਨਾ ਮੂਡ ਖਰਾਬ ਹੋ ਗਿਆ।
ਜਾ ਵੜਾ ਯਾਰ, ਤੇਰੇ ਵਰਗੇ ਬਥੇਰੇ ਵਿਦਵਾਨ ਆਉਂਦੇ ਇੱਥੇ।
ਹਾਂ ਮੇਰਾ ਰੂਸੀ ਪੁੱਤ, ਹਾਂ ਮੇਰਾ ਪੁੱਤ ਰੂਸੀ। ਦੇਖ ਪੁੱਤ, ਤੇਰੇ ਤਾਂ ਸੜਦੇ ਆ ਲੋਕ, ਲੋਕ ਵੇਖ ਤੇਰੇ ਨੂੰ, ਤੈਨੂੰ ਵੇਖ ਕੇ ਸੜਦੇ ਆ ਹਨਾ, ਐ ਮੱਚਦੇ ਆ ਲੋਕ। ਮੇਰਾ ਮੱਤ ਬਾਲਾ ਮਿੱਠਾ ਪੁੱਤ ਆ, ਐ ਵੇਖ, ਐ ਸੜਦੇ ਆ ਲੋਕ ਤੈਨੂੰ ਵੇਖ ਕੇ, ਠੀਕ ਹੈ ਨਾ? ਹਾਂ, ਹੁਣ ਮੇਰਾ ਮੱਤ ਹੱਥ ਨੇ ਦੁੱਧ ਪੀਊਗਾ, ਫੇਰ ਕੇਲਾ ਖਾਊਗਾ। ਹਾਂ, ਮੇਰਾ ਮੱਤ ਕੇਲਾ ਵੀ ਖਾਊਗਾ ਫਿਰ। ਮੇਰੇ ਮੱਤ ਨੇ ਸਾਰਾ ਕੁਝ ਖਾ ਲਿਆ ਹਨਾ। ਹਾਂ ਮੇਰੀ ਰੰਮੀ, ਮੁੱਕੀ ਨਹੀਂ ਗੇਮ ਹੈ? ਕਿੰਨੀ ਕੁ ਖੇਡ ਲਈ? ਕਿਵੇਂ ਫਿਰ ਪੜ੍ਹ ਪੁੜ ਵੀ ਲੈ ਹੁਣ ਹੈਂ? ਹਾਂ ਮੇਰਾ ਮੱਤ, ਇਹ ਮੇਰਾ ਛੋਟਾ ਪੁੱਤ, ਇਹ ਮੇਰਾ ਵੱਡਾ ਪੁੱਤ। ਹਾਂ।